ਇਹ ਨਹੀਂ ਕਿਤੇ ਕਾਂਗਰਸ ਨੂੰ ਵੋਟ ਪਾਉਣਾ ਚਾਹੀਦਾ ਜਿਸ ਪਾਰਟੀ ਨੇ ਦਰਬਾਰ ਸਾਹਿਬ ਥੋੜੇ ਤੇ ਹਮਲਾ ਕੀਤਾ ਥੋੜੇ ਗੁਰੂ ਘਰ 'ਤੇ ਥੋੜੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਕੀਤਾ ਤੇ ਫਿਰ ਵੀ ਆਪਾਂ ਕਾਂਗਰਸ ਨੂੰ ਵੋਟ ਪਾਵਾਂਗੇ ਇਹ ਤੋਂ ਵੱਡੇ ਪਾਪੀ ਨਹੀਂ ਹੋ ਸਕਦੇ ਆਪਾਂ ਹੁਣ ਮੈਂ ਪਰਿਵਾਰਾਂ ਦੀ ਗੱਲ ਕਰ ਰਿਹਾ ਇੱਕ ਪਾਸੇ ਆ ਪਰਿਵਾਰ ਹੈ ਜਿਸ ਪਰਿਵਾਰ ਨੇ ਜਿਨ੍ਹਾਂ ਦੇ ਬਜ਼ੁਰਗ ਫੌਜ ਵਿੱਚ ਸੀ ਜਦੋਂ ਪਤਾ ਲੱਗਿਆ ਕਿ ਦਰਬਾਰ ਸਾਹਿਬ ਤੇ ਹਮਲਾ ਕਰਤਾ ਟੈਂਕਾਂ ਤੋਪਾਨਾਂ ਫੌਜ ਚ ਬੈਠੇ ਜੋ ਹਥਿਆਰ ਇਹਨਾਂ ਕੋਲੇ ਸੀ ਕਿਸੇ ਕੋਲ ਤੋਪ ਸੀ ਕਿਸੇ ਕੋਲ ਜੀਪ ਸੀ ਕਿਸੇ ਕੋਲ ਰਫਲ ਸੀ ਸਾਰੇ ਚੱਲ ਪਏ ਸਿੰਘ ਕਿਸੇ ਰਜiment ਤੋਂ 600 ਚੱਲ ਪਏ 700 ਚੱਲ ਪਏ ਜੋ ਚੱਲ ਪਏ ਫਿਰ ਆਰਮੀ ਨੇ ਘੇਰੇ ਪਾ ਲਈ ਇਹਨਾਂ ਨੂੰ ਉਹਨਾਂ ਕਈਆਂ ਨੂੰ ਸ਼ਹੀਦ ਕੀਤਾ ਮੁਕਾਬਲੇ ਕੀਤੇ ਇਹਨਾਂ ਨੇ ਇਹਨਾਂ ਨੂੰ ਫੜ ਕੇ ਅਟਟ ਸਾਹਿਬ ਜੇਲ੍ਹਾਂ ਕੀਤੀਆਂ ਕੋਈ ਵਿਚ ਪਾ ਦਿੱਤਾ ਇੱਕ ਪਾਸੇ ਇਹਨਾਂ ਨੇ ਸਾਰੇ ਗੁਰੂ ਕਾ ਆਪਣੇ ਗੁਰੂ ਘਰ ਵਾਸਤੇ ਕੀਤਾ ਆਪਣੇ ਕੌਮ ਪੰਥ ਵਾਸਤੇ ਕੀਤਾ ਆਪਣੇ ਸਿੱਖੀ ਵਾਸਤੇ ਕੀਤਾ ਦੂਜੇ ਪਾਸੇ ਆ ਸੁਖੀ ਰੰਧਾਵੇ ਦਾ ਬਿਆਨ ਮੈਂ ਸੁਣ ਰਿਹਾ ਸੀ ਸੁਖੀ ਰੰਧਾਵੇ ਦਾ ਪਿਤੇ ਪਿਤਾ ਜਿਹੜਾ ਸੀ ਸੰਤੋਖ ਸਿੰਘ ਰੰਧਾਵਾ ਉਹਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਇਹਨੇ ਚਿੱਠੀ ਲਿਖੀ ਇੰਦਰਾ ਗਾਂਧੀ ਨੂੰ ਵਧਾਈ ਦਿੱਤੀ ਕਿ ਤੁਸੀਂ ਪਛਾਲਿਆ ਪੰਜਾਬ ਨੂੰ ਤੁਸੀਂ ਦਰਬਾਰ ਆਪਣਾ ਦਰਬਾਰ ਸਾਹਿਬ ਤੇ ਹਮਲਾ ਕੀਤਾ ਇਹਨਾਂ ਦਾ ਹੁਣ ਰਾਜ ਆਪਣੀ ਪ੍ਰਧਾਨ ਹੈ ਕਾਂਗਰਸ ਦਾ ਜਿਹਦੀ ਟੀ-ਸ਼ਰਟ ਮੂਹ ਦਾ ਪੈਂਡਾ ਤੁਸੀਂ ਕਈ ਵਾਰ ਦੇਖ ਲਓ ਸੋਸ਼ਲ ਮੀਡੀਆ ਦੇਖ ਲਓ ਲਿਖਿਆ ਹੋਊਗਾ ਇੰਦਰਾ ਮੇਰੀ ਮਾਂ ਹੈ ਅ ਕਾਂਗਰਸੀਆਂ ਇੰਦਰਾ ਨੂੰ ਆਪਣੀ ਮਾਂ ਸਾਡੇ ਪੁਰਾਣੇ ਪਰਿਵਾਰ ਸਾਡੇ ਹਮਲਾ ਕੀਤਾ ਇਧਰ ਪਰਿਵਾਰ ਹੈ ਜਿਹਨੇ ਆਪਣੀ ਸਾਰਾ ਕੁਝੀ ਖਾਨਦਾਨ ਕੁਰਬਾਨ ਕਰ ਦਿੱਤਾ ਜੇ ਇਹ ਨਾ ਹਰਮੀਤ ਥੱਗ ਵਰਗੇ ਹੁੰਦੇ ਦਲਬਦੂ ਜੇ ਇਹਨਾਂ ਨੂੰ ਜਜ਼ਬਾ ਨਾ ਹੁੰਦਾ ਜੇ ਨਾ ਕਰਦੇ ਆ ਕੁਝ ਹੱਜ ਇਹਨਾਂ ਦੇ ਇਹਨਾਂ ਦੇ ਪਿਤਾ ਜਾਂ ਮੇਜਰ ਹੋਣੇ ਸੀ ਜਾਂ ਬ੍ਰਿਗੇਡੀਅਰ ਹੋਣੇ ਜਾਂ ਕਰਨਲ ਹੋਣੇ ਸੀ ਆ ਫਰਕ ਹੈ ਆਪਾਂ ਸੋਚਦੇ ਨਹੀਂ ਆਪਣਾ ਪੰਜਾਬ ਛੋਟਾ ਜਾਂ ਕੌਮ ਛੋਟੀ ਜੀ ਹੈ ਜੇ ਇਕੱਠੇ ਆ ਤੇ ਤਖੜੇ ਆ ਜੇ ਇਕੱਠੇ ਨਹੀਂ ਆ ਤੁਹਾਨੂੰ ਖਤਮ ਕਰ ਦੇਣਗੇ ਦੇਖੋ ਤੁਹਾਡੇ ਤੋਂ ਚੰਗੇ ਤਾਂ ਮੁਸਲਮਾਨ ਮੈਂ ਤੁਹਾਨੂੰ ਸਹੀ ਦੱਸਦਾ ਮੁਸਲਮਾਨ ਉਹਨਾਂ ਦੀ ਬਾਬਰੀ ਮਸਜਿਦ ਤੇ ਬੀਜੇਪੀ ਨੇ ਤੋੜੀ ਉਹਦੀ ਵੱਡੀ ਕੋਈ ਅਬਦਰਬਾਨ ਸਾਹਿਬ ਨੂੰ ਨਹੀਂ ਸੀ ਕਿ ਆਪਣਾ ਪਵਿੱਤਰ ਸਥਾਨ ਪਰ ਮਸਜਿਦ ਵੀ ਉਹਨਾਂ ਦੀ ਕੋਈ ਬਾਬਰੀ ਮਸਜਿਦ ਤਾੜੀ ਹਿੰਦੂ ਹਸਤਾਨ ਦੇ ਕਿਸੇ ਨੂੰ ਨੇ ਚਲੇ ਜਾ ਕੋਈ ਨਹੀਂ ਮੁਸਲਮਾਨਾ ਮਰ ਜੂਗਾ ਪਰ ਬੀਜੇਪੀ ਨੇ ਉਹ ਮਰ ਜੂਗਾ ਆਪਣੇ ਦੋ ਗਨਮੈਂ ਦੇ ਦੋ ਕਹਿੰਗੇ ਇੰਦਰਾ ਸਾਡੀ ਮਾਂ ਹੈ ਜੇਰ ਮੰਦੇ ਦੇ ਜੋ ਚੇਰ ਮੰਨੀ ਦੇ ਦਿਓ ਕਹਿੰਗੇ ਕਿ ਸਾਡੀ ਕਾਂਗਰਸ ਕਾਂਗਰਸ ਦੋੜਾ ਹਟਾ ਦੇ ਦਿਓ ਕਾਂਗਰਸ ਯਾਰ ਇੰਨੀ ਗਰਾਂਬ ਉਠੋਗੀ ਆਪਣੀ ਛੋੜੇ ਸਾਹਿਬ ਜੱਦਾ ਨੇ ਮੁਗਲਾਂ ਨੇ ਕੀ ਕਿਹਾ ਸੀ ਸਿੱਖੀ ਛੱਡ ਦਿਓ ਕਹਿੰਦੇ ਚਿੰਨ ਦੇਓ ਸਾਡੇ ਇੱਥੇ ਜਿਹੜੇ ਸਿੱਖੀ ਨੂੰ ਖਤਮ ਕਰਨ ਵਾਲੇ ਆ ਉਹਨਾਂ ਨੇ ਜੱਫੀ ਪਾਈ ਫਿਰਦੀ ਇੱਕ ਹੋਰ ਗੱਲ ਹੈ ਸ਼ਕਲ ਦੇਖ ਕੇ ਕੋਈ ਜਿਆਦਾ ਬੰਦਾ ਪੰਤਕ ਨਹੀਂ ਹੁੰਦਾ ਪੰਤਕ ਧਿਲੋ ਜਜ਼ਬਾ ਪਛੋਕੜ ਇੱਕ ਪਰਿਵਾਰ ਦਾ ਇੱਕ ਪਾਰਟੀ ਦਾ ਪਛੋਕੜ ਅਕਾਲੀ ਦੇ ਲੈ ਕੱਲੀ ਜੋ ਪੰਥ ਦੀ ਜਥੇਬੰਦੀ ਹੈ 105 ਸਾਲ ਪੁਰਾਣੀ ਹੁਣ ਕੀ ਹੁੰਦਾ ਹੈ ਕਈ ਐਜੇ ਬੰਦੇ ਆ ਗਏ ਨਾ ਕਰਨਗੇ ਐਂ ਦਿਖਾਉਣਗੇ ਕਿ ਅਸੀਂ ਸਭ ਤੋਂ ਵੱਡਾ ਕੋਈ ਪੰਤਕ ਨਹੀਂ ਹੈ ਪਰ ਏਜੰਸੀਆਂ ਉਹਨਾਂ ਨੂੰ ਲਾ ਰਹੀਆਂ ਕਿ ਕਾਲੀ ਦਲ ਨੂੰ ਖਤਮ ਕਰਨ ਵਾਸਤੇ ਉਹਨਾਂ ਦਾ ਨਿਸ਼ਾਨਾ ਪੰਥ ਨੂੰ ਤਗੜਾ ਕਰਨਾ ਨਹੀਂ ਉਹਨਾਂ ਨੂੰ ਪਤਾ ਹੈ ਕਿ ਕਾਂਥ ਨੇ ਕਿੰਨੇ ਹਿੱਸੇ ਅਜ ਕਰਦੇ ਹੋ ਤੇ ਫਿਰ ਬੀਜੇਪੀ ਤੇ ਕਾਂਗਰਸ ਤੇ ਇਹਨਾਂ ਦਾ ਰਾਜ ਆ ਜਾਏ ਇਸ ਕਰਕੇ ਮੈਂ ਇਹ ਹੀ ਕਹਿਣਾ ਚਾਹਣਾ ਆਪਣੇ ਆਪਣੀ ਹੁੰਦੇ ਆ ਬਹੁਤ ਨੁਕਸਾਨ ਖਾ ਗਏ ਆਪ ਜੇ ਬਚਣਾ ਹੁਣ ਤਜਰਬੇ ਛੱਡ ਦਿਓ ਰਿਸ਼ਤਾ ਕਰਨ ਜਾਂਦੇ ਆ ਨਾ ਪਿਛੋਕੜ ਦੇਖਦੇ ਆ ਦੋ ਤਿੰਨ ਪੀੜ੍ਹੀਆਂ ਦੇਖਦੇ ਆ ਇੱਥੇ ਵੀ ਤੁਸੀਂ ਪੰਜ ਸਾਲ ਵਾਸਤੇ ਆਪਣੀ ਜ਼ਿੰਦਗੀ ਕਿਸੇ ਨੂੰ ਹਵਾਲੇ ਕਰ ਰਹੇ ਹੋ ਆਪਾਂ ਗਲਤ ਫੈਸਲੇ ਤੇ ਆ ਝਾੜੂ ਨਾਲ ਦੇਖੋ ਕੀ ਹਾਲ ਕਰਦਾ ਤਬਾਹ ਕਰਦਾ ਪੰਜਾਬ ਮੈਂ ਅਫਸਰਾਂ ਨੂੰ ਪੁੱਛਿਆ ਇੰਨਾ ਨਸ਼ਾ ਕਿਵੇਂ ਹੋ ਗਿਆ ਉਹ ਕਹਿੰਦੇ ਅਸੀਂ ਕੀ ਕਰੀਏ ਅਸੀਂ ਜੋ ਨਸ਼ੇ ਵਾਲੇ ਫੜਦੇ ਆ ਤੇ ਝਾੜੂ ਵਾਲੇ ਦਾ ਐਮਐਲਏ ਆ ਨਾ ਲੀਡਰ ਟੈਲੀਫੋਨ ਕਰਦਾ ਛੱਡੋ ਜੀ ਨਾ ਛੱਡੀਏ ਸਾਡੀ ਬਦਲੀ ਕਰ ਦਿੰਦੇ ਕਿਉਂਕਿ ਉਹ ਮੀਨਾ ਲੈਂਦੇ ਕੋ 5 ਲੱਖ ਲਈ ਜਾਂਦੇ ਕੋ 7 ਲੱਖ ਇੰਨਾ ਵਾਸਤੇ ਭਾਵੇਂ ਪੰਜਾਬ ਡੁੱਬ ਜੇ ਪਰ ਆ ਇੰਨਾ ਵਾਸਤੇ ਕੋਈ ਫਰਕ ਨਹੀਂ ਹੁਣ ਸਾਰੀਆਂ ਜ਼ਮੀਨਾਂ ਵੇਚ ਲੱਗੀਆਂ ਥੋੜੀ ਕਿਸਾਨਾਂ ਦੀ ਇੱਜ਼ਤ ਸੀ ਨਾ ਲੜਾਈ ਲੜਦੇ 1 ਲੱਖ ਏਕੜ ਜ਼ਮੀਨ ਥੋੜੀ ਖੋਲ੍ਹਣੀ ਸੀ ਇਹਨਾਂ ਨੇ ਦੇ ਵੇਦ ਨਹੀਂ ਸੀ ਦਿੱਲੀ ਵਾਲੇ ਬੰਦਿਆਂ ਨੂੰ ਆ ਤਾਂ ਇੰਨੇ ਘੜੀਆਂ ਮਲਾ ਟਰਾਲੀਆਂ ਦੀ ਛੜ ਦੇ ਚੋਰੀ ਕਰਨ ਨੂੰ ਮਲਾ ਸਿਲੰਡਰ ਵੀ ਲੈ ਗਏ ਇੱਕ ਬੀਬੀ ਉਹ ਬਾਹਰ ਨਾਲ ਕਪੜੇ ਸੁੱਕੇ ਰੱਖਿਆ ਕਰੋ ਉਹ ਚੱਕ ਕੇ ਲੈ ਜਾਂਗੇ ਆ ਦੇ ਏਡੇ ਵੱਡੇ ਠੱਗ ਹੈ ਹੱਥ ਵੀ ਨਾ ਮਲਾਇਆ ਕਰੋ ਜੋਕ ਪਾਇਆ ਉਹ ਸਾਰਾ ਨਾਲ ਲੈ ਜਾਣਗੇ ਹੁਣ ਹਰਮੀਤ ਹੈ ਤੁਸੀਂ ਹੈਰਾਨ ਹੈ ਆ ਸੋਚਦਾ ਸੀ ਕਾਲੀ ਦੇ ਖਤਮ ਹੈ ਚਲੋ ਮੈਂ ਦਾ ਲਾਣਾ ਥੋੜਾ ਜਾ ਸਾਲ ਕਮਾ ਚੰਗੇ ਨੋਟ ਨਾਟ ਕਮਾਵਾਂ ਉਹ ਸੋਚਦਾ ਗਿਆ ਮੇਰੇ ਮੇਰੇ ਕੋਲ ਗਨਮੈਨ ਆ ਜਾਣਗੇ ਇਹ ਹੋ ਜਾਣਗੇ ਉਹ ਹੋ ਜੂਗਾ ਟੌਰ ਬਣ ਜੂਗੀ ਠੱਗੀ ਠੁਕੀ ਮਾਰ ਲੂਗਾ ਉਹ ਤੇਰੀ ਕੋਈ ਠੱਗੀ ਨਹੀਂ ਬੰਦੀ ਤੇਰੇ ਨਾਲ ਜੋ ਸਾਡੇ ਬੰਦੇ ਹਲੇ ਵੀ ਤਗੜੇ ਆ ਝਾੜ ਗੋਣਾ ਕੋਈ ਪੁੱਛਦਾ ਆ ਦੇਖੋ ਸਾਰੇ ਖੁਸ਼ ਹੋਏ ਕੋਲਸ ਵਾਲੇ ਜਿੰਨੇ ਆ ਜਿਹਨੇ ਨੌਜਵਾਨ ਹੈ ਇਹਨਾਂ ਪੁੱਸਣ ਬਲਤ ਪਰਦਾ ਕਰ ਲੋ ਕਿਨੇ ਭਰਤੀ ਕੀਤਾ ਮੈਂ ਕੀਤਾ ਨਾ ਤੁਸੀਂ ਦੇਖੋ 70000 ਪੁਲਸਾ ਪੰਜਾਬ ਦੀ ਘਰ ਤੋਂ ਕੋ 40000 ਮੁੰਡੇ ਮੈਂ ਜਿੱਸਾਂ ਦੀ 10 ਹਜ਼ਾਰ ਸਰਕਾਰ ਦੇ ਮੈਂ ਭਰਤੀ ਕੀਤੇ ਆ ਲੇੜੀ ਕੁੜੀ ਹੁੰਦੀ ਨਹੀਂ ਸੀ ਪੰਜਾਬ ਸਾਰੀਆਂ ਬੀਬੀਆਂ ਨੂੰ ਭਰਤੀ ਮੈਂ ਕੀਤਾ ਆ ਆ ਫਰਕ ਹੈ ਆਪਣਿਆਂ ਦਾ ਗੱਲਾਂ ਜਨਾਓ ਲਾਰਿਆਂ ਜਨਾਓ ਦਿਲ ਤੇ ਹੱਥ ਰੱਖੋ ਆ ਤੁਹਾਡੀ ਮਾਂ ਪਾਰਟੀ ਐ ਐਸ ਪਾਰਟੀ ਨੂੰ ਬਚਾ ਲਓਗੇ ਤਾਂ ਵੱਜ ਜਾਊਗੀ ਕੌਮ ਵੱਜੂਗੀ ਨਹੀਂ ਤਾਂ ਖਤਮ ਹੋ ਜਾਊਗੀ ਤੁਸੀਂ 10 ਸਾਲ ਕਮਜ਼ੋਰ ਕੀਤਾ ਤੇ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹਾਂ ਤਦ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਹੁਣ ਤੁਹਾਡੇ ਕੋਲੇ ਨਹੀਂ ਐ ਮਰਾਸਕਾ ਸਰਕਾਰ ਬਿਗਨ ਚੇਰਮੈਨ ਹੋਣਦੀ ਹੈ ਪ੍ਰਧਾਨ ਤਲਤ 50 ਸਾਲ ਦੀ ਮੈਨੇਜਮੈਂਟ ਦੀ ਵਿਆਹ ਸਰਕਾਰ ਨੇ ਲੈ ਲਈ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਲੈ ਲਈ ਹੈ ਐਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਬੀਜੇਪੀ ਨੇ ਲੈ ਲਈ ਹੈ ਅਈ ਆ ਵੀ ਚੁੱਲੇਦਾਲ ਵਾਲੇ ਕਬਜ਼ਾ ਕਰਨਾ ਚਾਹੁੰਦੇ ਸੀ ਐਜੀਪੀਸੀ ਅਕੀਲ ਲਾ ਕਿਲਾ ਤੁਹਾਡਾ ਜੇ ਇੱਥੇ ਵੀ ਕਰ ਜਾਂਦੇ ਤੇ ਫਿਰ ਦੇਖੋ ਕੀ ਹੁੰਦਾ ਇੱਥੇ ਐਸ ਕਰਕੇ ਜੇ ਪੰਥ ਨੂੰ ਪੰਜਾਬ ਨੂੰ ਪੰਜਾਬ ਵੀ ਚੱਕੀ ਕਰਾਉਣੀ ਹੈ ਆਪਣੇ ਕੋਲ ਕੋਈ ਚਾਰਾ ਨਹੀਂ ਕੋਈ ਚਾਰਾ ਨਹੀਂ ਆਪਣੀ ਮਾਂ ਪਾਰਟੀ ਦੇ ਬਗੈਰ ਐਨਾ ਹੀ ਦੱਸਣਾ ਚਾਹਣਾ ਜਿਵੇਂ ਬਾਪੂ ਬਾਦਲ ਨੇ ਸੇਵਾ ਕੀਤੀ ਥੋਡੀ ਅੱਜ ਵੀ ਘਰ ਘਰ ਲੋਕੀ ਯਾਦ ਕਰਦੇ ਆ ਉਹਨਾਂ ਦੇ ਬੇਡੇ ਹੋਣ ਦੇ ਨਾਲ ਤੇ ਮੈਂ ਵਚਨ ਕਰਦਾ ਤੁਹਾਡੇ ਨਾਲ ਕੋਸ਼ਿਸ਼ ਕਰੂੰਗਾ ਉਹਨਾਂ ਤੋਂ ਵੱਧ ਵੱਧ ਤਾਂ ਕਰਨੀ ਬਹੁਤ ਔਖੀ ਹੈ ਉਹਨਾਂ ਵਰਗਾ ਬੰਦਾ ਬੰਨਾ ਬਹੁਤ ਔਖਾ ਰੱਬ ਕਿਤੇ ਕਿਤੇ ਪੈਦਾ ਕਰਦੇ ਹੈ ਜੇ ਇਨਸਾਨ ਜਿਨ੍ਹਾਂ ਨੇ ਸਾਰਾ ਕੁਝ ਹੀ ਆਪਣਾ ਪੰਜਾਬ ਸੀ ਕੌਮ ਸੀ पर واپس करूं थोरे चहिरिय ते वापस بہت بہت थो सारियत वाहिगुरू کا का ख़ाला वाहिगुरू جی फति